ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੀ ਨਵੀਂ ਵੀਡੀਓ 'ਚ। ਹੈੜੀ 9 ਵੱਜ ਗਏ ਯਾਰ, ਖਾ ਆਈਏ ਕੋਈ ਪੂੜੀਆਂ ਪਾੜੀਆਂ ਨਾ ਨੂੰ ਉੱਠ ਜਾਓਗਾ। ਬੰਦੇ ਇਦਾਂ ਪਏ ਜਿੱਦਾਂ ਕਮੇਟੀ ਵਾਲਾ ਕੁੱਤੇ ਮਾਰ ਕੇ ਸੁੱਟੇ ਹੁੰਦੇ। ਇਦਾਂ ਲੱਗਣੇ ਨਾ ਕੁੱਤੇ ਕਿਤੇ ਮਰੇ ਹੁੰਦੇ। ਗਲਾ ਬਹਿ ਗਿਆ ਰਾਤ ਦਾ ਤੇ। ਉੱਠ ਭਾ। ਨਹੀਂ ਹੈਗਾ ਵਾ? ਹੈਗਾ।
ਸਰ ਮਾਰ ਕੇ।
ਹੋ ਜਾਊਗਾ ਮਣੀ ਤਿਆਰੀ ਯਾਰ, ਹੋਗਾ ਤੇਰਾ ਪੰਨਾ ਹੀ ਲੋਟ ਆਉਣ ਡਿਆ।
17 ਪ੍ਰੋ ਬਣਾਉਣਾ ਸਿਮਰ ਵੀਰ ਨੇ। ਸਿਮਰ ਵੀਰ ਨੇ 17 ਪ੍ਰੋ।
ਮਰੋ ਉਹ ਪ੍ਰੋ ਮੈਕਸ 1 TB।
Pro Max ਬਣਾਉਣਾ 128, 164 ਜੀਬੀ। ਭਰਾ ਵੀ ਲੱਗਾ ਬੂਟ ਸਾਫ਼ ਕਰਨੇ।
ਹੋਰ ਸਾਲਾ ਬੰਦੇ ਰੱਖਾ।
ਆ ਵੀ ਕਰ।
ਸ਼ਰਮ ਤਾਂ ਨਹੀਂ ਆਉਂਦੀ ਸਾਲਿਆ। ਮਣੇ ਸਾਡੇ ਬੂਟ ਇੱਕੋ ਜਿਹਾ ਨਹੀਂ, ਕਿਹਦਾ ਫਰਕ ਆ?
19 20
ਚੜ ਜਾਣਾ ਭੈਣ ਚੋਦਾ ਤੇਰੇ ਸਿਰ।
19 ਆ ਭਾਰ ਚੜਦਾ ਤਾਂ।
ਗੁਰਦੁਆਰੇ ਕਰਨੇ।
ਹੋਰ।
ਜੀ ਉਸਕੀ ਪਰੀ ਪਈ।
ਮਾੜੇ ਕਰ।
ਅਸੀਂ ਕਰਾ ਲਿਆ ਵਾ। ਕੀ ਕਹਿੰਦੇ?
ਉਬਰ ਕਰਾ ਲਿਆ ਅਸੀਂ, ਉਬਰ।
ਉਬਰ ਕਰਾ ਲਿਆ ਵਾ ਬਸ ਅੱਜ ਤੱਕ।
ਓਏ ਗਰੀਬ ਲੋਕ ਹੁਣ ਉਬਰ ਨਹੀਂ ਕਰਾ ਸਕਦੇ।
20 ਰੁਪਏ ਲੱਗਣੇ ਜੇ, 20 ਰੁਪਏ ਲੱਗਣੇ ਜੇ ਬਹਿਣਾ ਤੇ।
20 ਰੁਪਏ ਸਵਾਰੀ, 20 ਰੁਪਏ ਸਵਾਰੀ।
ਪੈਸੇ ਨਹੀਂ ਉਹਨਾਂ ਕੋਲ।
ਆਪਾਂ ਖਿੱਚ ਦੇ। ਸਹੀ ਗੱਲ ਆ, ਆਉਂਦਾ ਚੱਲ ਕਾਜ ਰਿਆ ਨਾ ਹੁੰਦੀ ਇਹ ਲੈ ਕਹਿੰਦਾ ਇਹਨੇ ਇੱਕ ਵਾਰੀ ਨਹਾਤਾ ਤੇ 20 25 ਫੋਟੋ ਖਿੱਚ ਲੈਣੇ, ਜਿੱਦਾਂ ਬਾਅਦ ਕਦੀ ਨਹਾਉਣਾ ਹੀ ਨਹੀਂ ਇਹਨੇ। ਆਹ ਨੂੰ ਪਾਲੀ ਗਲੀ ਥਾਣੀ ਤੇ ਆਣ ਅੱਗੇ ਜਾਂਦੇ ਹੁੰਦੇ ਆ। ਚਲੋ ਓਏ। ਨਹੀਂ ਅੱਗੋਂ ਦੀ ਆ ਜਾਂਦੇ ਹੋਰ, ਪਰ ਅੱਗੇ ਮੇਲਾ ਵਾ ਜ਼ਿਆਦਾ।
ਬਾਈ ਕੜੀ ਦਾਲ।
ਰਾਖਸ਼ ਮਨੀ ਵੇ ਆ ਕੇ ਪੂਰੇ ਸਟਾਈਲ ਮਾਰਨ ਡਿਆ ਈ ਉਹ। ਨਾ ਸੱਚੀ ਹੁੰਦਾ।
ਲਾ ਕੇ ਦੱਸ।
ਡਰ ਬੜਾ ਲੱਗਦਾ, ਡਰ ਬੜਾ ਲੱਗਦਾ। ਮੈਂ ਕਹਿਣਾ ਚੱਲਿਆ ਘਾਬਰ ਗਿਆ ਮਣੀ।
ਮੈਂ ਪੈਸਾ ਮੈਂ ਦੇ ਦੂੰਗਾ, ਪੈਸੇ ਮੈਂ ਦੇ ਦੂੰਗਾ, ਠੀਕ ਹੈ।
ਦੱਸ। ਉਹ ਭੈਣ ਦੱਸ ਨਾ ਦੱਸ।
ਮੇਰੀ ਮੁੱਛ ਫੜ ਕੇ ਖਿਆਲ।
ਉਹ ਭੈਣ
ਡਰ ਲੱਗਣਾ, ਆਪਾਂ ਨਹੀਂ ਜਾਣਾ ਵੀਰ ਜੀ।
ਡਰ
ਲੱਗਣ ਡਿਆ ਯਾਰ।
ਡਰ ਡੁਰ ਹੈ ਨਹੀਂ ਚੇਤੇ ਚੂਤੇ ਚ ਬਿੱਲੋ।
ਜਾ ਭਰਾਵਾ। ਮਣੀ ਜੋ ਪੁੱਠਾ ਨਾ ਪੱਥਰ ਭਾਂ ਢਾਹ ਡਿੱਗ ਜੇ ਬਾਅਦ ਮਾਮਾ।
ਜਾਂ ਫਿਰ ਉੱਥੇ ਲੋ ਜਾਂ ਫਿਰ
ਆ ਗਈ ਆ।
ਵੱਡੀ ਸਾਲਿਓ।
ਪੂਰੀ ਜਾਂਦੀ ਵੇ ਆ। ਪੂਰੀ ਜਾਂਦੀ ਆ, ਹੋਰ ਜਾਣੀ ਆ ਓਏ।
ਹੌਲੀ ਆ ਬੁੱਧੂ ਨੇ, ਹੌਲੀ ਆ ਇਹ।
ਆਹੋ, ਵੇਖੀਏ ਤੇਜ਼ ਜਾਣੀ ਵੇ।
ਹੌਲੀ ਆ ਲੈ।
ਆਹੋ ਓਏ।
ਹਨੇਰੀ ਪੈਣੀ ਆ।
ਸਹੀ ਗੱਲ ਆ।
ਮਜ਼ਾ ਬੜਾ
ਮਣੀ ਜਾਣਾ।
ਮਜ਼ਾ ਬੜਾ ਆਉਣਾ ਈ ਉਹ।
ਮੈਂ ਤਾਂ ਆਪਣੇ ਭਰਾਵਾ ਜਾਣਾ, ਸਿੱਧੀ ਗੱਲ ਆ ਜਿਹੜੀ। ਡਰ ਆਉਂਦਾ ਭਰਾਵਾ ਜੋ ਉੱਤੇ ਜਾਂਦਾ ਭੈਣ।
ਡਰ ਕੇ ਆ ਕੇ ਜੀਤ।
ਡਰ ਜਾ ਕੇ ਜੀ ਨਹੀਂ, ਡਰ ਦੇ ਕੇ ਹਾਰਟ ਅਟੈਕ ਆ।
ਨਹੀਂ ਹੁੰਦਾ ਯਾਰ।
ਵੀਡੀਓ 'ਚ ਕਹਿੰਦਾ ਕਿ ਜੇ ਤੇ ਵੀਡੀਓ ਅਪਲੋਡ ਕਰਦੀ ਕਿ ਮਤਲਬ ਅਸੀਂ ਠੀਕ ਠਾਕ, ਨਾ ਹੋਈ ਤਾਂ ਫਿਰ ਨਹੀਂ ਆਗੇ। ਭਰਾਵਾ ਸੈਂਟਰ ਬੈਠੇ ਆ, ਚੰਗਾ ਵਾ। ਉਹ ਸਾਡਾ ਇੱਕ ਬੰਦਾ ਫੁੱਲ ਟੋਪ ਤੇ।
ਸੈਂਟਰ ਜ਼ਿਆਦਾ ਲੱਗਦਾ ਵਾ।
ਹਾਂ?
ਸੈਂਟਰ ਤੇ ਜ਼ਿਆਦਾ ਲੱਗਦਾ ਵੀ।
ਕੀ ਪਤਾ। ਹੈਂ? ਓਏ ਟਰਬੋ ਮਾਰੀ ਆ। ਵਾਈਡ ਐਂਗਲ ਆ, ਵਾਈਡ ਐਂਗਲ ਆ। ਆਉਂਦਿਆ ਸਾਰੇ ਆਉਂਦੇ ਵਾਈਡ ਐਂਗਲ।
ਹਮ ਆਏ ਝੂਟਾ ਲੈਣੇ।
ਹਾਂ, ਮਣੀ ਹਮਾਰੀ ਗਾੜੀ ਆ ਲੈ ਰਹੇ
ਮਣੀ ਕਹਿੰਦਾ, ਪੁਰਤਗਾਲ, ਪੁਰਤਗਾਲ। ਮਣੀ ਕਹਿੰਦਾ ਮਦਦ ਵਾਲੀ ਲੱਗਣ ਦਿਆ।
ਮਣੀ, ਮਣੀ, ਹੱਥ ਲਾ ਦੇ ਆਡੀਅੰਸ ਨੂੰ।
ਛੱਡੇ ਆ ਕੋਈ।
ਆ ਨਾ ਬੇਬੀ।
ਗਾਂਹ ਨੂੰ ਆਉਣ ਲੱਗਾ, ਫੜ ਲਈਏ ਭਰਾਵਾ।
ਓਏ ਹੁਣ ਦੇ, ਹੁਣ ਦੇ ਦੇ।
ਦੇ ਦੇ ਯਾਰ, ਓਏ ਦੇ ਦੇ ਯਾਰ ਇੱਕ ਵਾਰੀ ਰੇਸ।
ਬ੍ਰੇਕ ਲਾਉਂਦੇ, ਬ੍ਰੇਕ ਲਾਉਂਦੇ।
ਇੱਕ ਰੇਸ ਆਪਾਂ ਉਤਰਨਾ ਨਹੀਂ।
ਉਹ ਦੇ ਦੇ।
ਇੱਕ ਰੇਸ। ਓਏ।
ਬਸ ਕਰ ਗਏ ਸਾਰੇ।
ਟਰਬੋ ਲਵਾਤੀ ਆ, ਟਰਬੋ ਲਵਾਤੀ ਇੰਜਨ ਨੂੰ।
High end.
High end ਵਾਲੇ ਬਣ ਗਏ ਆ।
ਆ ਗਿਆ ਗੁੱਸੇ ਚ, ਨੱਪ ਦੇ ਗਰੇਲਾ। ਓਏ ਓਏ ਓਏ, ਆ ਗਿਆ ਪੰਪ 'ਚ।
ਕਹਿੰਦਾ ਹੁਣ ਮੈਂ ਚੀਕਾਂ ਕਢਾਉਣੀਆਂ, ਕਹਿੰਦਾ ਕਰੀ ਫ੍ਰੀ ਝੂਟਾ ਲੈਣਾ।
ਪੰਪ 'ਚ ਆ ਗਿਆ ਈ। ਮਣੀ।
ਵਨ। ਕਹਿੰਦਾ ਚੀਕਾਂ ਬਹੁਤ। ਵੇਖੋ, ਵੇਖੋ ਇਹ।
ਆ ਆ ਆ ਸਾਰੇ ਕੀਤਾ ਇੱਧਰ।
ਹਾਂ, ਓਏ ਦੋ ਬੈਠੀਆਂ ਸਾਲਾ ਫੋਨ ਦਾ ਡਿੱਗ ਜਾਂਦਾ। ਨਹੀਂ ਭਾਈ, ਉਹ ਕੰਮ ਡੇ ਬਾਬੇ ਜਾ। ਓਏ
ਕੀ ਗੱਲ ਏ, ਨਾਰਾਜ਼ ਇੱਧਰ ਧਿਆਨ ਕਰ।
ਉਧਰ ਗੱਲ ਸੁਣ।
ਜਾਂ ਕੰਮ ਬਣ ਗਿਆ ਤੇਰਾ, ਬੋਲ ਬਾਬੇ ਦਾ ਜੈਕਾਰਾ, ਗੁਰੂ ਦਾ ਜੈਕਾਰਾ, ਜਿਹੜਾ ਚਾਹੁੰਦਾ ਪੁੱਤਰ ਜਾਂ ਵੰਡੇਗਾ ਖੁਸ਼ੀ ਦੇ ਵਿੱਚ।
ਸਤਿ ਸ੍ਰੀ ਅਕਾਲ ਜੀ। ਮਣੀ ਇਧਰ ਆ ਓਏ। ਉਹ ਮਣੀ ਦਾ ਉਹਦਾ ਭਵਿੱਖ ਵੇਖ ਯਾਰ।
ਦੇਗਾ ਸੇਵਾ ਇੱਕ 5 ਰੁਪਈਏ। ਸਾਨੇ ਕੀ ਵੇਖਣਾ, ਹੱਥ ਨਹੀਂ, ਹੱਥ ਨਹੀਂ ਵੇਖਦੇ ਅਸੀਂ।
ਯਾਰ ਮਾੜਾ ਮਾੜਾ ਦੱਸ, ਉਹਦਾ ਵਿਆਹ ਨਹੀਂ ਹੋਣ ਡਿਆ ਮੁੰਡੇ ਦਾ।
ਨਾ ਹੋ ਜਾਏਗਾ ਬਾਬਾ, ਜਦੋਂ ਬਾਬਾ ਸਤਿਗੁਰੂ ਦੀ ਮੌਜ ਹੋਊਗੀ, ਜਦੋਂ ਰਿਸ਼ਤੇ ਨਾਤੇ ਜੁੜਨੇ ਉਦੋਂ ਜੁੜ ਜਾਏਗਾ।
ਉਹਦਾ ਨਹੀਂ ਹੋਣ ਡਿਆ, ਮੇਰਾ ਤੇ ਹੋਇਆ ਵਾ, ਉਹਦਾ ਨਹੀਂ ਹੋਣ ਡਿਆ।
ਬਾਬਾ 5 ਰੁਪਈਏ ਦੇ ਬਾਬਾ, ਤੇਰੇ ਮਨ ਦੀ ਦੁਆ ਪੂਰੀ, ਤੇਰੀ ਖੁਸ਼ੀਆਂ ਲੱਖਾਂ ਖੁਸ਼ੀਆਂ ਪਾਵੇਂਗਾ, ਸਤਿਗੁਰੂ ਦਾ ਬੰਦਾ।
ਜੇ ਪੰਜ ਟੁੱਟੇ ਨਾ ਹੋਣਗੇ ਤੇ ਮਣੀ ਆਏ ਟੁੱਟੇ ਟਾਟੇ ਪੈਸੇ ਦੇ ਦੋ ਯਾਰ।
ਬਾਬਾ ਤੇਰੇ ਮਨ ਦੀ ਦੁਆ ਪੂਰੀ ਕਰੇ, ਬਾਬੇ ਨਾਨਕ ਜੀ ਦੇ ਨਾਲ।
ਸ਼ੰਮੇ ਭੈਣ ਚੋਦ ਤੇ ਕੋ ਸਾਲਾ ਪੈਸੇ ਨੀ ਟੁੱਟੇ ਯਾਰ, ਰੁਕ ਜਾ ਓਏ।
ਜਾਂ ਬੱਲੇ ਬੱਲੇ, ਧੰਨੋ ਧੰਨ, ਧੰਨੋ ਧੰਨ, ਧੰਨੋ ਧੰਨ, ਧੰਨੋ ਧੰਨ ਗੁਰੂ ਦੀ ਕਿਰਪਾ ਤੇ ਪੁੱਤਰ।
ਓਏ ਇੱਕ ਮਿੰਟ ਬਾਬਾ, ਹਾਂ ਨਹੀਂ ਕੋ ਟੁੱਟੇ ਪੈਸੇ ਯਾਰ ਕਿਸੇ ਕੋ ਵੀ। ਆ ਕੀ ਆ? ਕੀ ਇਹਨਾਂ ਕੀ ਹੁੰਦਾ?
ਉਹ
ਬਾਬਾ ਕੀ ਹੁੰਦਾ ਇਹ?
ਓਏ ਉਹਦੀ ਆ ਯਾਰ ਗਿਟਕ ਕੀ ਆ, ਆਟੋ ਦੀ ਗਿਟਕ ਤੇ ਉਹਦੀ ਆ।
ਸਾਹਮਣੇ ਜਾਓ। ਨਹੀਂ, ਗੁਜਰਾਸਤ ਮੁਖੀ, ਪੰਜ ਮੁਖੀ ਗੁਜਰਾਸਤ।
ਇੰਨਾ ਕੀ ਹੁੰਦਾ ਵਾ?
ਹੈਂ, ਪੰਜ ਮੁਖੀ ਤੇ ਘਰ ਸੁਖੀ, ਕੰਮ ਸੁਖੀ, ਬੱਲੇ ਬੱਲੇ।
ਇੰਨਾ ਕੀ ਹੁੰਦਾ? ਉਹ ਲੱਕ
ਤੇ ਜਾਂ ਤੇਰੀ ਧੰਨੋ ਧੰਨ ਦੇ ਦੇ ਪੁੱਤ ਸੇਵਾ, ਨਾਰਾਜ਼ ਨਾ ਹੋ।
ਜਾਂ ਬੱਲੇ ਬੱਲੇ ਜਾਂ ਥੱਲੇ ਥੱਲੇ।
ਧੰਨੋ ਧੰਨ, ਧੰਨੋ ਧੰਨ, ਧੰਨੋ ਧੰਨ ਹੋ ਗਈ।
ਸ਼ੰਮਿਆ ਇਹ ਦੀ ਧੰਨ ਤਾਂ ਕਰਾ ਦੀ ਬਾਬੇ ਨੇ।
ਹਾਂ,
ਧੰਨੋ ਧੰਨ ਗੁਰੂ ਦੀ ਕਿਰਪਾ ਤੇ ਅੱਜ ਤੇਰੇ ਤੇ ਦਰਬਾਰ ਸਾਹਿਬ ਦੇ ਬਚਨ ਹੋ ਗਏ, ਹਜੂਰ ਸਾਹਿਬ ਬੰਨੀਓ ਕੰਮ ਬਣ ਗਏ ਤੇ ਹੇਮਕੁੰਟ ਸਾਹਿਬ ਬੰਨੀਓ ਜਾਂ ਤੇਰੀ ਬੱਲੇ ਬੱਲੇ।
ਧੰਨ ਧੰਨ ਬੜੀ ਸਾਡੀ। ਹੇਮਕੁੰਟ ਸਾਹਿਬ ਮੈਂ ਹੋਇਆ ਬਾਬਾ ਇੱਕ ਵਾਰੀ।
ਹਾਂ, ਸੇਵਾ ਲੈਣੀ ਹੈ ਪੁੱਤਰ, ਜੋੜਾ ਪਾਉਣੇ ਸੰਤਾਂ ਨੇ, ਜੋ ਐਡਾ
ਮੈਂ ਵੀ ਇੱਕ ਵਾਰੀ ਹੋਇਆ।
ਆ ਲੈ ਅਰੇ
ਰਾਜਾ ਬੰਦਾ ਤੂੰ,
ਆ ਬੂਟ ਦੇ ਦੇ ਯਾਰ ਹੈੜੀ ਦੇ। ਹੈੜੀ ਓਏ,
ਹੈਰੀ ਓਏ,
ਐਡਾ ਰਾਜਾ ਬੰਦਾ ਹੈ।
ਹੈੜੀ ਹੈੜੀ, ਬਾਬੇ ਨੇ ਯਾਰ ਜੋੜਾ ਬਣਾ, ਤੇਰੇ ਬੂਟ ਦੇ ਦਈਏ।
ਹੈਰੀ ਜਿਹਦਾ
ਹਾਂ
ਸਹੀ ਗੱਲ ਹੈ। ਨਹੀਂ, ਸੇਵਾ ਹੀ ਦੇ ਲਾਂਗੇ ਤੇ ਤੂੰ ਸੇਵਾ ਹੀ ਦੇ ਦੀ, ਦੇ ਦੇ ਸੇਵਾ, ਖੁਸ਼ ਹੋ।
ਬਾਬਾ ਟੁੱਟਿਆ ਨਹੀਂ ਉਹ
ਨਹੀਂ ਟੁੱਟੇ ਨਹੀਂ ਬਈ, ਜੋੜਾ ਪਾਉਣਾ ਪੁੱਤਰ ਅੱਜ, ਜੋ ਐਡੇ ਗੁਰੂ ਦੇ ਚਰਨਾਂ ਚ ਆਏ ਆ, ਜਾਂ ਤੇਰੇ ਤੇ ਬਚਨ ਹੋ ਗਿਆ।
ਯਾਰ, ਹੈ ਨਹੀਂ ਮੈਂ ਕੀ ਕਰ
ਉਹ ਵੀ ਲੋਕ ਪਏ ਨੇ ਜਿਹੜੇ ਪੁੱਤ ਲੱਖ ਲੱਖ ਰੁਪਏ ਦਾ ਲੰਗਰ ਲਾ ਰਹੇ ਨੇ, ਤੇਰੇ ਤੇ ਕੋਈ ਐਡੀ ਵੱਡੀ ਸੇਵਾ ਨਹੀਂ ਬਈ, ਜੋੜੇ ਦੀ ਸੇਵਾ ਹੀ ਹੈ।
ਬਾਬਾ, ਮੈਂ ਲੰਗਰ ਖਾਣੀ ਆਇਆ
ਆਏ ਬਾਬਾ ਦਿਹਾੜੀਦਾਰੀਆਂ ਅਸੀਂ, ਉਹ ਦੱਸ ਅਸੀਂ ਸਾਡੇ ਤਰਾ।
ਹੋ ਗਈ ਫਿਰ ਚੜ੍ਹਾਈ ਤੇਰੀ ਅੱਜ, ਜਾ ਲਾਗੇ ਗੁਰੂ ਦੇ।
ਬਾਬਾ। ਉਹ ਟਰੈਕਟਰ ਨਾਲ ਮਾਲਕ ਉਹ ਕਾਲੇ
ਇਹ ਫਿਰ ਤੇਰੇ ਤੇ ਅੱਜ ਬਚਨ ਹੀ ਹੈ ਗੁਰੂ ਦਾ।
ਔਰ ਰੇਖਦੇ ਬਾਬੇ ਬਚਨ ਨਹੀਂ ਕਰਦੇ ਫਿਰਦੇ।
ਬਾਬਾ ਰੰਗ ਵੇ, ਉਹ ਗੱਲ ਦਿਹਾੜੀਦਾਰ ਬੰਦੇ ਆ, ਉਹ ਹੀ ਉਹ ਟਰੈਕਟਰ, ਉਹ ਜਿਹੜਾ ਟਰੈਕਟਰ ਆ ਵੱਡੇ ਟਾਇਰਾਂ ਵਾਲਾ।
ਨਾ ਨਾ ਨਾ, ਤੰਗੀ ਤੰਗੀ ਨਾ ਮੰਨ, ਤੰਗੀ ਨਾ ਮੰਨ, ਐਡਾ ਸ਼ੇਰ ਬੰਦਾ ਹੈ।
ਓਏ ਬਾਬਾ, ਉਹ ਤਿੰਨ ਮੁੰਡੇ ਤਿੰਨੇ ਲੱਗਣੇ ਬਾਹਰੋਂ ਆਇਆ।
ਤੈਨੂੰ ਅੱਜ ਬਚਨ ਇਹਦੇ ਤੇ ਕੀਤਾ ਹੈ।
ਬਾਬਾ ਮੁੰਡਾ ਇੱਕ ਕੈਨੇਡਾ ਦਾ ਆਇਆ ਮੁੰਡਾ, ਕੈਨੇਡਾ ਦਾ।
ਆਹ ਨੀਲੀ ਟੀ-ਸ਼ਰਟ ਵਾਲਾ ਮੁੰਡਾ ਇੱਧਰ ਵੇ, ਆਹ ਨੀਲੀ ਟੀ-ਸ਼ਰਟ ਵਾਲਾ ਬਾਹਰੋਂ ਆਇਆ ਵਾ।
ਗੱਲ ਸੁਣ ਓਏ, ਖਾਲੀ ਨਾ ਤੂੰ ਮੋੜ ਸੰਤਾਂ ਨੂੰ ਅੱਜ।
ਮੈਂ ਕਿਹਾ ਬਾਬਾ ਹੈ ਕਿ ਮੈਂ ਆਪ ਖਾਲੀ ਆ।
ਇਹ ਰੱਬ ਦਾ ਕੀਤਾ ਸਾਰਾ ਕੁਛ ਹੀ ਏ। ਬਸ ਜੋੜਾ ਪਾਉਣੇ ਸੰਤਾਂ ਨੇ, ਜੋ ਵੱਡੇ ਬਾਬੇ ਦੇ ਚਰਨਾਂ ਚ ਆਇਆ।
ਮਨੀ ਦੇ ਦੇ ਯਾਰ ਬੂਟ, ਬਾਬੇ ਨੇ ਜੋੜਾ ਪਾਉਣਾ ਵਾ।
ਦੇ ਦੇ ਸੇਵਾ ਦੂਜੇ ਬੱਚਾ।
ਬੂਟ ਹੀ ਦੇ ਦੇ ਯਾਰ, ਨਹੀਂ ਸੇਵਾ ਹੈਗੀ ਤੇ।
ਕੀ ਗੱਲ ਏ, ਇਹਨੇ ਬਚਨ ਨਾ ਘਵਾ ਸਕਦਾ ਤੂੰ।
ਸਹੀ ਗੱਲ ਬਾਬੇ ਦਾ ਮਾਮਾ, ਉਹ ਗਾਸ ਹੋ ਗਿਆ ਵਾ ਤੇ ਤੂੰ ਉਹ ਗੱਲ।
ਜਟਾਂ ਵਾਲਿਆਂ ਸੰਤਾਂ ਤੋਂ ਇੱਧਰ ਧਿਆਨ ਕਰ, ਬਚਨ ਨਾ ਘਵਾ, ਬਚਨ ਨਾ ਘਵਾ ਪੁੱਤਰ, ਬਚਨ ਨਾ ਘਵਾ।
ਬਾਬਾ ਮੈਂ ਆਪ ਖਾਲੀ ਹੋਇਆ ਵਾਂ, ਮੈਨੂੰ ਤੇ ਕੋਈ ਹੈਗਾ
ਐਡਾ ਸ਼ੇਰ ਵਰਗਾ ਬੰਦਾ ਤੂੰ,
ਤੇ ਨਹੀਂ ਯਾਰ, 500 ਦਾ ਨੋਟ ਆ ਯਾਰ ਮੇਰੇ ਕੋਲ 500।
ਹੈ ਨਹੀਂ ਬਾਬਾ, 500 ਦਾ ਹੋਣਾ।
ਸ਼ੇਰ ਵਰਗਾ ਬੰਦਾ, ਰਾਜਾ ਬੰਦਾ ਤੂੰ,
ਬਾਬਾ ਮੈਂ ਰਾਇਆ
ਮਨੀ ਓਏ
ਰਾਜਾ ਬੰਦਾ। ਸੋਚਾਂ 'ਚ ਨਾ ਪਏ ਅੱਜ।
ਇੱਧਰ ਆ, ਗੱਲ ਸੁਣ।
ਬਾਬਾ ਟੁੱਟੇ ਨੇ
ਦੇ ਦੇ ਸੇਵਾ ਜੋੜੇ ਪਾਉਣ ਦੇ ਗੁਰੂ ਦੇ।
ਹਾਲੇ ਤੇ ਯਾਰ, ਇਹ ਟੁੱਟੇ ਤੇ
ਓਏ ਬਾਬੇ ਨੇ ਪਛਾਣ ਲਿਆ ਸ਼ੰਮੇ ਨੂੰ, ਕੋਈ ਰਾਜਾ ਬੰਦਾ। ਸਹੀ ਗੱਲ ਵੇਲੇ ਅਸੀਂ ਕਹਿੰਦੇ ਵੀ ਇਹਨੂੰ ਇਹ ਰਾਜਾ ਵਾ ਇਹ।
ਐਸਾ
ਖੁਸ਼ ਰਿਹਾ ਕਰ। ਜੈ ਗੁਰੂ ਮਹਾਰਾਜ ਦੀ, ਹੇਮਕੁੰਟ ਸਾਹਿਬ ਦੀ
ਮੈਂ ਕੁੜੀ ਨਹੀਂ ਸੱਟ ਹੁੰਦੀ।
ਓਏ ਗੰਦੇ ਵਰਡ ਨਹੀਂ ਬੋਲਣੇ।
ਜੈ ਜੈਕਾਰ ਏ,
ਹਾਲੇ ਤੇ ਟੁੱਟੇ ਲੱਗਦੇ।
ਹੇਮਕੁੰਟ ਸਾਹਿਬ ਦੀ।
ਬਾਬਾ ਕਹਿੰਦਾ
ਕਹਿੰਦਾ ਤੂੰ ਰਾਜਾ ਵਾ।
ਬਸ ਜੋੜੇ ਦੀ ਸੇਵਾ ਹੀ ਲਾਈ ਹੈ ਪੁੱਤਰ, ਜੋੜੇ ਦੀ ਸੇਵਾ ਹੀ, ਜੋੜਾ ਹੀ ਪਾਉਣੇ ਬਾਬਿਆਂ ਨੇ।
ਸੇਵਾ ਲਾਈ ਆ, ਕਣਕ ਦੀ ਬੋਲੀ ਚੜਾਉਣੀ ਡੇਰੇ ਬਾਬਾ ਨਾਨਕ।
ਬਸ ਜੋੜੇ ਦੀ ਪੁੱਤ ਸੇਵਾ ਹੈ ਸੰਤਾਂ ਦੀ ਜਾਂ ਗੁਰੂ ਦੀ ਤੇਰੇ ਤੇ ਕਿਰਪਾ ਹੀ ਹੈ ਤੁਹਾਡੇ ਤੇ ਮਹਾਰਾਜ ਦੀ।
ਚਲਾ ਬਾਬਾ ਜਲੀ ਜੋੜੇ ਚੁੱਕ ਨਹੀਂ ਦੋ ਦਿਨ। ਬਾਬਾ ਕਿੰਨਾ ਨੰਬਰ ਆਉਂਦਾ ਯਾਰ ਤੈਨੂੰ ਬੂਟ ਚੁੱਕ ਕੇ ਦੇਣੇ ਤੋਂ ਕਿਸੇ ਦੇ?
ਹਾਂ, ਚੁੱਕ ਕੇ ਕਿਉਂ ਦਿੰਦਾ?
ਕਿੰਨਾ ਨੰਬਰ ਆਉਂਦਾ ਜੁੱਤੀ ਦਾ? ਯਾਰ ਤੈਨੂੰ ਸੇਵਾ ਚਾਹੀਦੀ ਆ ਕਿ ਚੁੱਕ ਦੇਣੇ ਯਾਰ ਕਿਸੇ ਦੀ।
ਨਾ ਨਾ, ਚੁੱਕ ਕੇ ਤਾਂ ਨਹੀਂ ਦੇਣਾ,
ਲਿਆ ਦੇ ਕੇ ਚੁੱਕ ਕੇ।
ਚੁੱਕ ਕੇ ਥੋੜਾ ਲੈਣੇ ਗੇ ਆਪਾਂ ਨੇ।
ਯਾਰ ਤੈਨੂੰ ਤਾਂ ਅਸੀਂ ਆਪਣਾ ਹੱਕ ਦੇਣਾ, ਪਾਪ ਮੁੰਡੇ ਨੇ ਚੜਾਉਣਾ ਵਾ।
ਨਾ ਨਾ, ਇਹ ਮਖੌਲ ਨਾ ਕਰ, ਸੰਤਾਂ ਨੂੰ ਮਜ਼ਾਕ ਨਾ ਕਰ।
ਮਕੌਲ ਕੀਤਾ ਨੀ ਬਾਬਾ।
ਗੁਰੂ ਦੇ ਦਰਬਾਰ ਚ ਆਏ ਆਪਾਂ, ਚੁੱਕ ਚੁੱਕ ਕੇ ਚੋਰੀਆਂ ਕਰਕੇ ਥੋੜਾ ਪਾਉਣੇਗੇ।
ਬਾਬਾ ਪਰ ਜਿਹੜੇ ਮੇਨ ਜਿਹੜੇ ਸੰਤ ਰਹੇ ਆ, ਉਹਦੇ ਜੁੱਤੀ ਪਾਉਂਦੇ ਨੰਗੇ ਪੈਰ ਰਹਿੰਦੇ, ਨੰਗੇ ਪੈਰ ਨਹੀਂ ਰਹਿੰਦੇ ਰਹੇ ਸੰਤ।
ਜਾ ਭਗਤ। ਹਾਂ, ਨਹੀਂ ਬਾਈ, ਤਾਂ ਬੂਟ ਪਾਉਣਗੇ ਕੱਪੜੇ ਦੇ ਬਾਬਿਆਂ ਨੇ। ਬਸ ਜੈ ਜੈਕਾਰ ਏ ਜਾਂ ਤੇਰੀ
ਕੱਪੜੇ ਦੇ ਬੂਟ
ਮੇਰੇ ਆ ਲੈਦਰ ਵਾਲੇ ਆ, ਹਾੜੀ ਦੇ ਬੂੜਾ ਪਏ ਯਾਰ, ਦੇ ਕੰਮ ਕਾ ਗਾਂ ਯਾਰ।
ਬੱਲੇ ਬੱਲੇ। ਦੇ ਦੇ ਸੇਵਾ, ਦੇ ਦੇ ਬੱਲੇ ਬੱਲੇ ਕੀ ਤੇਰੀ।
ਦੇ ਹਾਲੀ ਮੇਰੀ ਬੱਲੇ ਬੱਲੇ ਆ ਗਈ।
ਸ਼ੇਰ ਬੰਦੇ, ਬੰਦਾ ਸ਼ੇਰ ਏ ਤੂੰ, ਰਾਜਾ ਬੰਦਾ ਹੈ,
ਬਾਬਾ ਬੰਦਾ ਸ਼ੇਰ ਆ ਜੰਮਿਆ
ਆ ਬਾਬਾ ਆਏ, ਨੜਾਈ ਆ ਗਿਆ, ਨੜਾਈ ਆ ਗਿਆ ਕੈਨੇਡਾ।
ਸ਼ੇਰ ਬੰਦਾ ਹੈ, ਰਾਜਾ ਬੰਦਾ, ਜੋ ਬਚਨ ਨਾ ਕੱਟ ਅੱਜ।
ਬਾਬਾ। ਓਏ ਮੇਰੇ ਵਰਗਾ ਦਿਹਾੜੀਦਾਰ ਬੰਦਾ ਵਾ, ਘੇਰਨਾ ਤਾਂ ਆਹ ਮੁੰਡੇ ਨੂੰ ਘੇਰਾ ਹੋਇਆ ਬਾਹਰੋਂ। ਅਰੇ ਸਾਲਾ $2 ਹੀ ਦੇ ਦੇ।
ਆ ਜਿਹੜਾ ਮੰਤਰ ਮੈਨੂੰ ਤੇ ਤੈਨੂੰ ਦੇ ਦੇ।
ਉਹ ਤੰਗੀ ਨਾ ਮੰਨ ਤੂੰ, ਜਾ ਗੁਰੂ ਦੀ ਕਿਰਪਾ ਹੋ ਗਈ ਤੇਰੇ ਤੇ ਪੁੱਤ। ਕਦੀ ਮਖੌਲ ਨਹੀਂ ਕਰੀਦਾ ਸਾਧ ਨੂੰ,
ਆ 500 ਦਾ ਬੱਚਾ ਮੇਰੇ ਕੋਲ, ਮੈਂ ਕਿਤੇ ਆ ਗਈ, ਆ ਗਈ ਲੈ ਆ ਫੜਾ ਦਵਾਂ।
ਆਹ ਮੈਨੂੰ ਵੀ ਆਵੇ ਉਹ
ਇਹ ਜਿਹੜਾ ਮੈਨੂੰ ਤੈਨੂੰ ਦੇ ਦੇ। ਹਾਂ
ਸੰਤਾਂ ਨੂੰ ਮਖੌਲਾਂ
ਗੁਆਰੂ ਖਾ ਕੇ ਤੇ ਗਿੱਟ ਕੇ
ਆਂਦਾ
ਨਹੀਂ ਕਰੀਦੀਆਂ, ਮਜ਼ਾਕ ਮਖੌਲ ਨਹੀਂ ਕਰੀਦੀ,
ਦੇ ਦੇ ਉਹਨੂੰ।
ਟੁੱਟ ਗਿਆ ਬਾਬਾ ਤੇਰਾ
ਸਾਧ ਨੂੰ ਮਖੌਲ ਨਹੀਂ ਕਰੀਦੀ।
ਇੱਕੋ ਸਾਡੇ ਚ
ਖੁਦੀ ਨਾ ਕਰੀਏ, ਵਾਹਿਗੁਰੂ ਤੋਂ ਡਰੀਏ।
ਆ ਬਾਬਾ ਸਿਆਣੇ ਬੰਦੇ ਦੀ ਗੱਲ ਸੁਣੀ,
ਬੰਦਾ ਜਾਂ ਇੱਕ।
ਨੌਕਰੀ ਇਹ ਕਰਦਾ ਗੱਲਾਂ।
ਮਖੌਲਾਂ ਨਾ ਕਰ, ਮਖੌਲ ਨਾ ਕਰ, ਤੇਰੇ ਤੇ ਬਚਨ ਹੋ ਗਏ,
ਅਸੀਂ ਸਾਰੇ ਚਿੱਟੇ ਵਿਹਲੇ ਭਰਾਵਾ,
ਬਾਬਾ ਤੂੰ ਹਾਥੀ ਵੇਲੇ ਨੂੰ ਪਾਇਆ।
ਸੰਗਤ ਦੇ ਬਚਨ ਹੋਏ ਨੇ ਸੰਗਤ ਤੇ।
ਬਾਬਾ ਤੂੰ ਹਾਥੀ ਵੇਲੇ ਨੂੰ ਪਾਇਆ, ਹਾਥੀ ਵੇਲੇ ਨੂੰ ਪਾਇਆ,
ਅਸੀਂ ਤਾਂ ਕਿਸੇ ਘੁੰਮਣ ਵਾਲੇ ਕੁਰਸੀ ਤੇ ਬਹਿੰਦੇ ਆ।
ਨਾ ਨਾ, ਤੰਗੀ ਨਾ ਮੰਨ, ਵਿਹਲਾ ਕੌਣ ਏ ਤੇਰੀ ਬੱਲੇ ਬੱਲੇ।
ਕੁਰਸੀ ਤੇ ਬਹਿੰਦਾ, ਕੰਪਿਊਟਰ ਅੱਗੇ ਬਹਿੰਦਾ, ਟਾਈਪਿੰਗ ਕਰਦਾ ਵਾ।
ਬੋਲ ਵਾਹਿਗੁਰੂ ਦੀ ਜੈਕਾਰ।
ਬੱਲੇ ਬੱਲੇ ਨੇ ਬਾਬਾ ਕਿੱਦਾਂ ਪਤਾ ਓਏ, ਬਾਬਾ ਨੂੰ ਕਿੱਦਾਂ ਪਤਾ ਮਲਵਈ ਕਿੱਧਰ ਜਾਂਦਾ?
ਟਾਈਪਿੰਗ ਕਰਦਾ ਕਹਿੰਦਾ।
ਬੱਲੇ ਬੱਲੇ ਆ।
ਬਾਬਾ ਕਾਈ ਆ ਗਿਆ, ਬਾਬਾ ਕਾਈ ਆ ਗਿਆ।
ਦੇ ਦੇ ਸੇਵਾ, ਦੇ ਦੇ, ਜਾਈਏ ਅੱਗੇ ਨੂੰ ਬਾਬੇ।
ਆ ਤਾਇਆ ਆ ਗਿਆ ਮੇਰਾ ਤਾਇਆ।
ਖੁਸ਼ ਰਿਹਾ ਕਰ, ਰੱਖ ਲੈ।
ਬਾਬਾ ਜੀ 71 72।
ਇਹ ਮੈਂ ਕੀ ਕਰਨਾ ਇਹਨੂੰ?
ਮੈਂ ਤੈਨੂੰ ਪ੍ਰਸ਼ਾਦ ਹੈ ਗੁਰੂਆਂ ਦੇ ਨਾਂ ਦਾ ਅੱਜ।
ਬਾਬਾ ਹੋਰ ਕਹਿੰਦੇ ਦੇ
ਇਹ ਰੱਖਣਾ ਕਿਤੇ ਆ ਕੱਲ ਬਾਬਾ ਪ੍ਰਸ਼ਾਦ ਹੋਰ ਕਿਹਨੂੰ ਦੇ ਦੀ।
ਕੀ ਮਿਲੂਗਾ ਇੱਥੋਂ?
ਉਹਦਾ ਲੈ ਗਿਆ।
ਉਹਦੇ ਕੋ ਕੈਨੇਡਾ ਡਾਲਰ ਰਹੀ ਬਾਬਾ ਉਹਦੇ ਕੋ।
ਬਾਬਾ ਕੈਨੇਡਾ ਉਹ ਦੇ ਵਾਲੀ।
ਵੇਖ ਲਾ।
50 ਲੈਣੇ ਲੈ ਲਏ ਸਾਲੇ ਤੁਹਾਡੇ ਕੋਲ।
ਉਹ ਗੱਲਾਂ 'ਚ ਫਸਾ ਫਸੂ ਕੇ 50 ਗਾਂਹ ਗਿਆ ਈ।
ਓਏ ਚਾ ਕੁੜੀ ਆ, 50 ਰੁਪਏ ਦੇ ਦਿੱਤੇ ਈ ਉਹ। ਤੇ ਲੈ ਤੇ ਫਿਰ ਕੀ ਹੋਣਾ, ਸ਼ੇਰ ਖਾਣ ਦਾ ਕੀ ਹੋ ਗਿਆ ਇਹ?
ਫਿਰ ਕੀ ਆ ਗੱਲ?
ਬੰਦਾ ਤੇ ਸ਼ਾਹ ਮੈਂ ਜੋਦਾ ਭਜਾਉਣ ਵਾਲਾ।
ਓਏ ਮਣੀ ਤਾਂ ਦਿਆ।
ਐਡੇ ਸਾਲਿਆ ਰੱਬ ਨੂੰ ਪਹੁੰਚੇ ਹੋਣ ਤੇ ਭੈਣ ਚ ਕਿਤੇ ਬੈਠੇ ਨਾ ਹੋਣਾ, ਕੰਮ ਕਰਨਾ ਕਰਦੇ ਹੁਣ।
ਕੋ ਬੰਦਾ ਸ਼ਾਹ ਵਾ ਆਪੇ ਸ਼ਾਹ ਲਾ ਵਾਲਾ।
ਸਹੀ ਗੱਲ ਆ।
ਐਵੇਂ ਕੁੜੀ ਹੋਵੇ। ਹਾਂ,
ਕੌਣ ਵਾਲਾ?
ਸਾਲੇ ਐਵੇਂ
50 ਰੁਪਏ ਉਹਨੇ ਇੱਥੇ ਦੁੱਖ ਮਣੀ ਨੂੰ ਲੱਗ ਗਿਆ ਕਿ 50 ਦਿੱਤੇ ਕਿਉਂ ਆ?
ਇੱਕ ਵਾਰੀ ਫੇਰ ਸਾਹਿਬ ਲਾ।
ਤਰਸ ਕਾਹਦਾ ਆ ਗਿਆ? ਉਦਾਂ ਸ਼ਹਿਰ ਜੇ ਕਿਤੇ ਕੋਈ ਖਵਾਵੇ ਨਾ, ਉਹਨੂੰ ਦੇ ਦਿੱਤੇ ਭੈਣ ਚੋਦ। ਆਹੋ, ਸ਼ਹਿਰ ਜੇ ਉਦਾਂ ਮੈਂ ਕੋਈ ਖਵਾਵੇ ਨਾ ਤਾਂ ਉਹਨੂੰ 50 ਰੁਪਏ ਦੇ ਦਿੱਤੇ ਆ।
ਨਹੀਂ, ਇਹਨਾਂ ਦੋਵਾਂ ਦਾ ਨਹੀਂ। ਇੱਕ ਹੋਰ ਬੰਦਾ ਸ਼ਾਹ ਵਾ।
ਹੈ ਨਹੀਂ ਪੈਸੇ, ਫੇਰ ਖਾ ਲਾਂਗੇ, ਹੈ ਨਹੀਂ ਪੈਸੇ।
ਹਾਂ,
ਕਹਿੰਦਾ 50 ਰੁਪਏ ਦੇ ਦੇ ਲੈ ਆਈਏ ਤੇ।
ਤੁਸੀਂ ਕਹਿੰਦੇ ਕਿਉਂ ਦਿੱਤੇ ਆ? ਹੈਂ ਫੁੱਦੂ ਆ ਉਹ ਵੀ ਕਹਿਣ ਦੇ ਆ।
ਓਏ ਸ਼ਹਿਰ ਜਾਈ ਉਦਾਂ ਮੈਂ ਕੋਈ ਖਵਾਵੇ, ਉਹਨੂੰ 50 ਰੁਪਏ ਦੇ ਦਿੱਤੇ, ਯਾਰਾਂ ਨਾਲ ਉਹ ਚੰਗੇ ਹੋ ਗਏ ਭੈਣ ਚੋਦ।
ਹਾਂ, ਆਹ ਗੱਲ ਜਾਣੀ ਕੀਤੀ ਮਣੀ ਨੇ।
ਤੂੰ ਵੀ ਕਹਿ ਮੈਨੂੰ ਦੇ ਨਾ, ਤੂੰ ਵੀ ਕਹਿ ਮੁਝੇ ਦੇ
ਵੀਡੀਓ ਰਿਕਾਰਡ ਕਰੀ, ਵੀਡੀਓ ਰਿਕਾਰਡ ਕਰੀ।
ਕਰਨ ਡਿਆ ਮੈਂ।
ਨਾ,
ਮਣੀ ਤੂੰ ਕਹਿ ਦੇ ਯਾਰ, ਤੈਨੂੰ 50 ਮਿਲ ਜਾਣਗੇ, ਕਹਿ ਦੇ ਯਾਰ।
ਆਹ ਗਲਤ ਕੰਮ ਕੀਤਾ ਮਣੀ।
ਤੂੰ ਵੀ ਕਹਿ ਤੇਰੀ ਬੱਲੇ ਬੱਲੇ, ਤੂੰ ਵੀ ਕਹਿ ਤੇਰੀ ਬੱਲੇ ਬੱਲੇ ਹੋ ਜੇ।
ਗਲਤ ਕੰਮ ਕੀਤਾ ਇਹਨਾਂ ਨੇ।
ਮਣੀ ਕਹਿ ਦੇ ਬੱਲੇ ਬੱਲੇ ਹੋ ਯਾਰ।
ਬੱਲੇ ਬੱਲੇ।
ਉਹਨੇ ਮਮਾ ਬੱਲੇ ਬੱਲੇ ਕਰਾਤੀ ਸਾਡੀ।
ਜਾ 50 ਰੁਪਏ ਵਾਪਸ ਲੈ ਗਿਆ, 50 ਰੁਪਏ ਵਾਪਸ ਲੈ ਗਿਆ ਜਾ, 50 ਰੁਪਏ ਵਾਪਸ ਲੈ ਗਿਆ ਜਾ।
ਕਹਿ ਬੱਲੇ ਬੱਲੇ, ਤੂੰ ਵੀ ਕਹਿ ਕਿੱਥੇ ਗਈ?
ਨਾ ਸਾਰੇ ਤਾਰ ਦੇਣੇ ਭੈਣ ਚ, ਵੇਖੀ ਜਾਈ।
ਮਣੀ ਤਾਂ ਅੱਗੇ ਕਹਿਣ ਡਿਆ ਬੱਸੇ ਜਾਓ।
ਬੰਦੇ ਸਾ ਗਿਣ ਲਾ, ਕਿਸੇ ਨੂੰ ਨਹੀਂ ਖਾਣਾ, 50 ਰੁਪਏ ਲਿਆਓਗੇ ਫਿਰ ਜਾਣਾ ਜੀ। ਆ ਵੀ ਹੈਗਾ ਇੱਕ, ਉਹ ਵੀ ਹੈਗਾ ਫੋਨ ਤੇ ਲੱਗਾ।
ਪੰਜਾਹਾਂ ਦਾ 100 ਲੈਣਾ ਹੋਣਾ, ਵਿਆਜ ਲਾ ਕੇ ਲੈਣਾ ਹੋਣਾ।
ਹੋਰ ਮਾਮਾ ਸੁਣ ਹੋਇਆ ਉਦਾਂ ਹੀ। 54 ਲਿਆਓ ਹੁਣ ਮੈਂ।
ਨਾ
ਮਣੀ ਲੱਗ ਰਿਹਾ ਮੈਂ ਕੈਮਰਾ ਨੂੰ ਖਾਣਾ ਮਣੀ ਆਟਮ ਪਾਉਣੀ ਕੋਈ।
ਮੈਂ ਕਿੰਨੇ ਨੂੰ ਦੇਣਗੇ 50 50 ਰੁਪਏ? ਇਦਾਂ ਲਈਆਂ ਕੰਪੈਨਾਂ ਇਹਨਾਂ ਨੇ।
ਬਾਬੇ ਨੇ ਆਕਰਸ਼ਿਤ ਕਰਦਾ ਹੈ।
ਇਹਦਾ ਬਣਾਈ ਯਾਰ ਨਾਲ ਮਾੜੇ ਮਣੀ ਤੇ।
ਏਦਾਂ ਚੱਲ ਗਏ ਤੁਸੀਂ ਇਟਲੀ ਬਾਹਰ ਦੇ ਦੇ 50 ਰੁਪਏ। ਹਾਂ, ਉਹ ਇੱਕ ਨੂੰ ਦੇ ਗਿਆ ਸੰਮੇ ਨੂੰ, ਛੱਲੀ ਦੇ ਗਿਆ ਏਡਾ ਜਿਹਾ ਮੋਤੀ ਜਿਹਾ ਸੰਮੇ ਨੂੰ।
ਸੰਮੇ ਸੰਮੇ ਨੂੰ ਕਿੱਧਰ ਸਿੰਘ ਹੀ ਦੇਣ ਡਿਆ ਸੀਗਾ, ਤੇਰੀ ਬੱਲੇ ਬੱਲੇ ਆ। ਗਲ ਚ ਪਾਲੀ ਮਰਾ ਕੇ।
ਨਾ ਹੁਣ ਹੀ ਇਹਨੂੰ ਗੂਗਲ ਪੇ ਨੰਬਰ ਦੇ ਦੇਣਾ, ਰੋਜ਼ 50 ਰੁਪਏ ਪਾਇਆ ਕਰਨੇ ਇਹਨਾਂ ਨੇ ਹੁਣ।
ਉਹ ਗਿਆ 50 ਦੇ ਬਿੱਲ ਪੂਰੇ ਲਈ ਹੁੰਦੀ ਆ, 10 ਮਿੰਟ ਲੰਘਣੇ ਸਾਡੇ।
ਫੋਟੋ ਖਿੱਚ ਲਈ ਫਿਰ। ਜੱਸੂ ਦੀ ਬੱਲੇ ਬੱਲੇ।
ਬਸ ਕਰ ਓਏ।
ਮੈਂ ਤਰਸ ਆ
ਹਾਂ, ਸ਼ਦਾਈ ਕੁੜੀ ਆ।
ਹੁਣੇ ਸੋਚਣ ਡਿਆ ਵਾ।
ਗਿਆ ਨਿਆਣੇ
ਫਿਰ ਗੱਲ ਉਹ ਆਈ ਨਹੀਂ ਯਾਰ।
ਲਾਈਏ ਜਾ ਕੇ, ਲਾਈਏ ਲਾਈਏ ਜਾ ਕੇ।
ਲੈ ਜੀ ਯਾਰ, ਮੈਂ 20 20 ਦੇ ਆਨੇ ਨਾ
ਆਹੋ, ਅੱਗੇ ਦੇ ਦੇ ਸਾਲਿਆ 50 ਮਿਲ ਨਹੀਂ ਮਾਰਾ ਖਾਣ ਡਿਆ।
ਹੈ ਕਿੱਥੇ
ਅੱਬਾ ਪਰਚੀਆਂ ਪਰਚੀਆਂ
ਉਹਨੇ
ਉਹ ਮੇਰੇ
ਪਹਿਲਾਂ
ਕਹਿਣਾ ਕਿ ਮੈਂ ਜੁੱਤੀ ਵੀ ਲੈ ਲਈ ਆ।
ਘਰ ਦੇ ਗੁੱਸੇ ਹੋਣ ਡੇ ਭੈਣ ਚੋ।
ਮਾਤਾ ਕੀ ਆਂਦੀ ਭਲਾ? ਇਹਨੇ ਗੋਪੀ ਦਾ 500 ਰੁਪਿਆ ਕਹਿੰਦੀ, ਲੈ 500 ਦੀ ਪਰਚੀ ਦੇ ਦਿੰਨੀ ਆ।
ਮੈਂ ਤਾਂ ਮੈਂ ਜੇ ਤੇਰੇ ਕੋਲ 500 ਦੇ ਮੰਗੇ ਘੜੇ ਹੀ।
ਆਹੋ,
ਚਲ ਕੋਈ ਨਹੀਂ ਯਾਰ, ਸਾਲਾ ਮੱਥਾ ਟੇਕਤਾ,
ਫਿਰ ਕੀ ਯਾਰ, ਮੱਥਾ ਨਹੀਂ ਟੇਕਿਆ,
ਨਹੀਂ ਪਰ ਸਾਲਿਆ ਹੁਣ ਹੋਰ ਤਰ੍ਹਾਂ ਹੁੰਦਾ ਰਹਿਣਾ ਤੈਨੂੰ, ਮੈਨੂੰ ਪਤਾ ਵਾ ਹਨਾ।
ਘਰ ਜਾ ਕੇ ਚਲ ਜੂਗਾ।
ਪੈਸੇ ਲੈ ਗਿਆ ਸਾਲਿਆ ਹੋਰ ਮੂੰਹ ਮੇ।
ਮੱਥਾ ਟੇਕਤਾ।
ਸੁੱਕ ਜਾਣਾ ਸੀ ਸਾਲਾ ਘਰ ਜਾ ਕੇ ਇਹਨੇ।
ਔਖਾ ਹੋ ਗਿਆ ਸਾਲਾ।
ਫਰਕ ਪੈਣਾ ਢਿੱਡ ਦਾ ਫਰਕ ਪੈ ਜਾਣਾ ਇਹਦਾ ਹੁਣ।
ਚੱਲ ਜੇ 50 ਤੁਹਾਡੇ ਦਾ ਫਰਕ ਪੈ ਹੋਰ ਕੀ ਚਾਹੀਦਾ।
ਆਹ ਗੱਲ ਦਾ ਸਾਲਾ ਹਮ ਨੀ ਬੋਲਣ ਡਿਆ।
ਤੇ ਚਲਾ ਕੇ ਲਿਆ।
ਦੋਵਾਂ ਜਾਣਾ ਬਸ ਸਾਡਾ ਤੇ।
ਆਹੋ।
ਉਹ ਰੋਣ ਡਿਆ ਸੀ ਉਹ ਭੈਣ ਚੋਦ ਰਾਤੀ।
ਰੋਣ ਡਿਆ ਸੀ?
ਰੋਣ ਡਿਆ ਸੀ।
ਕਿਉਂ?
ਤੇ ਅੱਗੇ ਕਿਹੜਾ ਡੇਰੇ ਹੁੰਦਾ ਨਾ ਰੋਣ ਡਿਆ ਸੀ ਉਹ।
ਚਲਾ ਯਾਰ।
ਅੱਗੇ ਸਾਲਾ ਕਹਿੰਦਾ ਚੱਲੀਏ ਮੈਂ ਸੋਈ ਜਾ ਕੇ। ਅੱਗੇ ਮੈਂ ਸੋਈ ਜਾ ਕੇ ਯਾਰ ਮੈਂ ਨੀਂਦ ਆਉਂਦੀ ਹੈ।
ਨਹੀਂ ਫਿਰ ਵੀ ਹੁੰਦਾ ਉਹ ਨਵਾਂ ਨਵਾਂ ਗਿਆ ਨਾ ਜੇ ਉਹ ਤਾਂ ਕਰਕੇ ਉਹਦੇ।
ਅੱਗੇ ਕਹਿੰਦਾ ਮੈਂ ਸੋਈ ਯਾਰ ਜਾ ਕੇ, ਇਹ ਫੁੱਦੂ ਹੈ।
ਚੱਲ ਫਿਰ ਵੀ ਵਹਿੰਦਾ ਰਹਿੰਦਾ ਸੀ ਰੌਣਕ ਮੇਲਾ।
ਹੈਂ? ਆਹੋ ਡਿਆ ਸਾਇਆ ਪਤਾ ਮੈਨੂੰ।
ਵੱਡਾ ਜਿਹਾ ਰੱਖ ਕੈਨੇਡਾ ਜਿੱਡਾ।
ਆਹ।
ਠੰਡਾ ਦੇ ਲਿਆ ਕੇ ਠੰਡਾ।
ਸਾਰੀ ਦਿਹਾੜੀ ਤੁਰਨ ਫਿਰਨ ਤੋਂ ਬਾਅਦ ਹੁਣ ਮੁੰਡੇ ਫੋਟੋਆਂ ਫਾਟਾਂ ਖਿੱਚਣ ਡੇ ਆ ਆਪਣੀ ਆਪਣੀ ਚੋਇਸ ਦੀਆਂ। ਆਪਾਂ ਜੇ ਕੋਈ ਨਹੀਂ ਖਿਚਾਈ। ਚੱਲ ਛੇਤੀ ਖਿੱਚ ਯਾਰ।
ਲਾਗੇ ਲਾਗੇ ਹੋ।
ਵੀਡੀਓ ਬਣਾ ਦੇ ਇੱਕ।
ਖਿੱਚ ਸਾਲਾ ਮੂੰਹ ਤੂੰ ਕਰੇ ਵੀ।
ਮਣੀ ਸਾਹ ਵਾਲਾ ਮਾਮਾ ਬੇਹੋਸ਼ ਨਾ ਜੀ।
ਚੱਲ ਮਾਈ ਵੀ ਬੜ ਖਿੱਚੋ ਵੀ ਬੜ।
ਰਾਸ਼ਨ ਦੇ ਵੈਰੀ ਇੱਕ ਇੱਕ ਬਰਗਰ ਖਾ ਚੁੱਕੇ ਆ, ਹੁਣ ਦੂਜੀ ਦੂਜੀ ਵਾਰ ਦੀ ਤਿਆਰੀ ਆ।
ਬਲਕਿ ਬਹੁਤ ਹੀ ਖਾਣਾ ਪਿਆ ਅੰਕਲ ਹੋਣਾ ਨੇ।
ਨਹੀਂ ਨਹੀਂ, ਆ ਬਹੁਤ ਘੈਂਟ ਆ ਯਾਰ ਅੰਕਲ ਦਾ, ਵਧੀਆ,
ਪੂਰੀ ਓਕੇ।
ਕੋਈ ਫੈਟ ਨਹੀਂ, ਕੋਈ ਕੁਝ ਨਹੀਂ।
ਬੈਸਟ ਬਰਗਰ ਦਾ। 8 ਕਰਦੇ 8।
ਯੇ ਚੱਲ ਪਾ ਫਿਰ ਗਾਹਕ ਆਉਣੇ ਆ। ਜਾਂ ਉੱਡੇ ਨਹੀਂ ਸਹੀ ਯਾਰ।
ਮੈਂ ਤਾਂ ਕੋਈ ਸਾਲਾ ਬਣੇ ਨਹੀਂ ਆ।
ਆ ਯਾਰ ਅੱਖੀਆਂ ਆਏ ਆਏ ਭੱਲੂ ਆ, ਹਾਂ ਇਦਾਂ ਦਾ ਵੀ ਆ ਭੋਲੇ
ਵੱਡੇ ਆ। ਉਹ ਵਰਦੀ ਕੰਚੀ ਨਾਲ ਨਹੀਂ।
ਮਣੀ ਅੱਜ ਆ ਠੀਕ ਆ ਤੇ ਨਹੀਂ ਹੱਥ ਲਾ ਕੇ ਵੇਖ ਲਾ, ਪੋਲਾ ਹੀ ਆ।
ਫੋਟੋ ਪਾ ਦਿੰਨੇ ਆ।